ਨਹਿਰਾਂ ਹੁਣ ਹੈਗੀਆਂ ਵਾ ਕਿਉਂਕਿ ਬਾਰਿਸ਼ਾਂ ਬੁਰਸ਼ਾਂ ਹੋਈਆਂ ਵਧੀਆ, ਉਸ ਤੋਂ ਬਾਅਦ ਫਿਰ ਕੰਮ ਖਰਾਬ ਹੋ ਜਾਣਾ ਵਾ। ਲੋ ਜੀ, ਬਾਬਾ ਜੀ ਨੇ ਸੱਜਰਾਂ ਮੱਝਾਂ ਜਿਹੜੀਆਂ ਕੱਢ ਲਈਆਂ ਬਾਹਰ। ਅੱਛਾ, ਕਿੱਡਾ ਜ਼ਾਲਮ ਆ, ਮੂੰਹ ਚੋਂ ਖਿੱਚਣ ਆਇਆ ਉਹਦੇ ਹੋਏ ਪੱਠੇ। ਓ ਹੈਲੋ, ਤੈਨੂੰ ਗੁਜਰਾਤ ਵਾਲਾ ਨਾ ਇੱਕ ਗੇੜਾ ਪਾ ਦਈਏ। ਆ ਜਾ, ਆ ਜਾ, ਆ ਜਾ ਬੱਚੇ, ਭੱਜਿਆ, ਸ਼ਾਬਾਸ਼। ਆ ਮੇਰਾ ਲਾਡਾ, ਮੇਰਾ ਸ਼ੇਰ। ਐਸੀ ਐਸੀ ਮਾਸ਼ਾਅੱਲਾ ਰੌਣਕ ਲੱਗੀ ਨਾ, ਨਜ਼ਾ ਮਜ਼ਾ ਆ ਰਿਹਾ ਵੇਖ ਕੇ ਇਹਨਾਂ ਨੂੰ। ਛੱਡ ਦੇ, ਮਿੱਟੀ ਛੱਡਣ ਚੱਲਾ ਇਹਨਾਂ ਨੂੰ ਹੁਣ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਵਧੀਆ ਹੋਵੋਗੇ। Welcome ਆ ਜੀ ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਵਲੌਗ ਕਰਦੇ ਆ ਸਟਾਰਟ ਤੇ ਦਿਖਾਉਂਦੇ ਆ ਤੁਹਾਨੂੰ ਆਲਾ ਦੁਆਲਾ ਮਾਹੌਲ ਚਾਲ ਤੇ ਨਾਲ ਹੀ ਸਫ਼ਰ। ਸੋ ਵਕਾਰ ਸਾਹਿਬ ਉੱਠ ਪਏ ਸੀ ਵਾਹਵਾ ਪਹਿਲੇ, ਅਸੀਂ ਉੱਠੇ ਆ ਹੁਣ, ਮਤਲਬ ਮੈਂ ਹੁਣ ਨਾਸ਼ਤਾ ਕੀਤਾ, ਮੈਂ ਤੇ ਭਾਊ ਬੈਠੇ ਨਾਸ਼ਤਾ ਨੂਸ਼ਤਾ ਕੀਤਾ ਤੇ ਹੁਣ ਜਾਂਦੇ ਪਏ ਆ ਹਵੇਲੀ। ਤੇ ਵਕਾਰ ਆਇਆ ਪੱਠੇ ਪੁੱਠੇ ਵੱਢ ਕੇ, ਹਾਲਤਾਂ ਵਿਗੜੀਆਂ ਮਾਸ਼ਾਅੱਲਾ। ਗਰਮੀ ਫਿਰ ਹੋ ਗਈ ਆ। ਮੀਂਹ ਜਿਹੜਾ ਬੰਦਾ ਡੀ- ਕਹਿੰਦੇ ਸੀ ਮੀਂਹ ਪੈ ਜਾਵੇ, ਮੀਂਹ ਪੈ ਜਾਵੇ, ਮੀਂਹ ਦੇ ਚਾਰ ਦਿਨ ਹੀ ਸੌਖੇ ਲੰਘਦੇ, ਜਦੋਂ ਮੀਂਹ ਪੈਂਦਾ ਉਦੋਂ ਹੀ ਸੋਹਣਾ ਹੁੰਦਾ, ਉਸ ਤੋਂ ਬਾਅਦ ਐਸਾ ਹੁੰਮ ਵੱਜਦਾ, ਹਬਸ ਹੋ ਜਾਂਦੀ ਆ, ਧੁੱਪ ਚੁਭਣ ਲੱਗ ਪੈਂਦੀ ਆ।
ਸਾਡੇ ਵਾਸਤੇ ਤੇ ਪਹਿਲਾ ਦਿਨ ਹੀ ਮੀਂਹ ਦਾ ਔਖਾ ਹੀ ਜਾਂਦਾ। ਜਦੋਂ ਮੀਂਹ ਦੇ ਵਿੱਚ ਪੱਠੇ ਵੱਢਣੇ ਪੈਂਦੇ ਨੇ।
ਨਹੀਂ ਯਾਰ, ਪੱਠੇ ਵੱ-
ਚਾਰ ਦਿਨ ਬਾਅਦ ਕਹਿੰਦਾ, ਚਾਰ ਘੰਟਿਆਂ ਬਾਅਦ ਹੀ ਉਹ ਹੋ ਜਾਂਦਾ।
ਮੀਂਹ ਤੋਂ ਬਾਅਦ ਹੈ ਨਾ ਧੁੱਪ ਲੱਗੇ ਤਾਂ ਤਬਾਹੀ ਲਹਿ ਜਾਂਦੀ ਹੈ।
ਧੁੱਪ ਲੱਗੇ ਤੇ ਹਬਸ ਬਣ ਜਾਂਦੀ ਹੈ।
ਹੂੰ
ਬੁਰੇ ਹਾਲ।
ਤੇ ਅੱਜ ਤਾਂ ਪੱਠੇ ਮਾਸ਼ਾਅੱਲਾ ਟਾਈਮ ਨਾਲ ਆ ਗਏ ਆ ਪਹਿਲਾਂ।
ਆਪਣੀ ਰਹਿਮਤ ਦਾ ਪਾਵੇ, ਮੀਂਹ ਵੀ ਜ਼ਰੂਰੀ ਆ।
ਜ਼ਰੂਰੀ ਆ ਯਾਰ, ਮੂੰਜੀ ਵਾਲੇ ਤੇ ਕਸਮੇ ਬੜੇ ਰਾਜੀ ਹੋ ਗਏ ਹੋਣੇ ਆ, ਜਿਨ੍ਹਾਂ ਜਿਨ੍ਹਾਂ ਨੇ ਮੂੰਜੀ ਬੀਜਦੀ ਹੈ ਬੀਜਣੀ ਆ, ਕਿਉਂਕਿ ਪਾਣੀ ਮਹਿੰਗਾ।
ਹਾਂ।
ਉਸ ਤੋਂ ਬਾਅਦ ਨਹਿਰਾਂ ਹੁਣ ਹੈਗੀਆਂ ਵਾ ਕਿਉਂਕਿ ਬਾਰਿਸ਼ਾਂ ਬੁਰਸ਼ਾਂ ਹੋਈਆਂ ਵਧੀਆ, ਉਸ ਤੋਂ ਬਾਅਦ ਫਿਰ ਕੰਮ ਖਰਾਬ ਹੋ ਜਾਣਾ ਵਾ, ਪ- ਨਹਿਰਾਂ ਰੁਕ ਜਾਣੀਆਂ ਵਾ ਜਦੋਂ ਹੁਣ ਮੌਸਮ ਸੁੱਕ ਪੁੱਕਾ ਜਿਹਾ ਹੋ ਗਿਆ ਥੋੜਾ ਜਿਹਾ। ਤੇ ਬਾਕੀ ਲੋ ਜੀ, ਤੈਨੂੰ ਬੰਦੇ ਮਿਲਣ ਲੱਗ ਗਏ ਉੱਧਰ।
ਹੈ।
ਬੰਦੇ ਮਿਲਣ ਲੱਗ ਗਏ।
ਹਾਂ।
ਕਿਵੇਂ ਜਾਨੀ, ਮੱਝਾਂ ਪਾਈਆਂ ਹੋਈਆਂ?
ਨਹੀਂ, ਮੱਝਾਂ ਕਿਤੇ, ਤਿੰਨ ਮੱਝਾਂ ਪਾਈਆਂ।
ਮੈਂ ਕਿਹਾ ਹੋ ਸਕਦਾ ਯਾਰ। ਤਿੰਨ ਮੱਝਾਂ ਵਿੱਚ ਵੜ ਕੇ ਆਪ ਹੀ ਕੱਢ ਲਾ, ਨੀਵਾਂ ਤੇ ਹੈਗਾ ਇਹ। ਇਹ ਸੱਜਰਾਂ ਭਾਈਆਂ ਕਿ ਉਧਰੋਂ ਲਿਆਂਦੀਆਂ ਕੱਢ ਕੇ? ਇਹ ਉਧਰਲੀਆਂ ਸਾਰੀਆਂ ਲਿਆਉਣੀਆਂ ਸੀ, ਇੱਧਰ ਛੱਡਣੀਆਂ ਅੱਜ ਇਹ। ਵਾਹ, ਇਹ ਬਾਬੇ ਦੀ ਤੁਸੀਂ ਮੰਨ ਲਈ, ਬਾਬੇ ਨੇ ਕੱਲ ਕਿਹਾ ਸੀ ਕੱਢ ਲਿਆਓ ਉਧਰੋਂ। ਇਹ ਜੋ ਹੁੰਦਾ ਹੈ ਬਾਬੇ ਦੇ ਕਹਿਣ ਤੇ ਹੁੰਦਾ ਹੈ। ਕੱਢੋ ਵੀ ਕੱਢੋ। ਇਹ ਵਾਹਵਾ ਖੁੱਲਾ ਕਰ ਲਿਆ, ਪਹਿਲਾਂ ਤੇ ਐਡਾ ਨਹੀਂ ਸੀ ਹਨਾ। ਆ ਮੇਰੀਆਂ ਬਤਖਾਂ ਨੂੰ ਵਿੱਚ ਛੱਡ ਦੇ ਯਾਰ, ਪਰਲੀਆਂ ਨੂੰ। ਲੋ ਜੀ, ਹਵੇਲੀ ਆ ਗਏ ਆ। ਅੱਜ ਤਾਂ ਪੂਰੀ ਧੁੱਪ ਲੱਗੀ ਆ ਤੇ ਕੱਲ ਐਸ ਵੇਲੇ ਸਾਢੇ ਅੱਠ ਵਜੇ ਪੂਰਾ ਮੀਂਹ ਪੈਂਦਾ ਪਿਆ ਸੀ ਤੇ ਪਤਾ ਨਹੀਂ ਸੀ ਲੱਗਦਾ ਪਿਆ। ਲੋ ਜੀ, ਪੱਠੇ ਪਹਿਲੇ ਆ ਗਏ।
ਪਤਾ ਲੱਗਦਾ।
ਉਹਨੇ ਤੂੰ ਤਾਂ ਬਾਹਰੋਂ ਆਇਆ ਸੀ, ਮੈਂ ਤਾਂ ਨਿਕਲਿਆ ਨਹੀਂ ਸੀ ਬਾਹਰ ਕੱਲ। ਮੈਨੂੰ ਇਹ ਸੀ ਵੀ ਯਾਰ ਮੀਂਹ ਰੁਕੇ ਤੇ ਕੰਮ ਸੁ- ਸੁੱਧ ਹੋਵੇ।
ਕਹਿੰਦਾ ਨਾ ਡੱਡੂ ਵਾਲਾ ਹਿਸਾਬ ਹੈ, ਮੀਂਹ ਪਏ ਤੇ ਨਿਕਲਦੇ ਨੇ ਡੱਡੂ।
ਉਹ ਤੂੰ ਨਿਕਲਿਆ, ਮੈਂ ਤਾਂ ਨਿਕਲਿਆ ਹੀ ਨਹੀਂ ਮੀਂਹ ਚ ਬਾਹਰ, ਤੈਨੂੰ ਤਾਂ ਪਤਾ ਵਾ।
ਆ ਤੂੰ ਕਿੱਥੋਂ ਬਾਹਰ ਨਿਕਲਣਾ
ਹਾਂ, ਮੈਂ ਨਹੀਂ ਸੀ ਨਿਕਲਿਆ। ਮੈਂ ਤਾਂ ਜਦੋਂ ਮੇਰਾ ਦਾਦਾ ਬੱਕਰੀਆਂ ਲੈ ਕੇ ਚੱਲਾ ਸੀ, ਮੈਂ ਤਾਂ ਉਦੋਂ ਬਾਹਰ ਨਿ- ਨਿਕਲਿਆ ਸੀ।
ਮੈਨੂੰ ਡਰ ਸੀ ਕਿਤੇ ਖੁਰ ਨਾ ਜਾਏ।
ਲੋ ਜੀ, ਚੌਧਰੀ ਨੇ ਪੱਠੇ ਕੁਤਰਨੇ ਸ਼ੁਰੂ ਕਰਤੇ ਆ। ਲੋ ਜੀ, ਬਾਬਾ ਜੀ ਨੇ ਸੱਜਰਾਂ ਮੱਝਾਂ ਜਿਹੜੀਆਂ ਕੱਢ ਲਈਆਂ ਬਾਹਰ। ਬਾਬਾ ਕਹਿੰਦਾ ਗਰਮੀ ਬੜੀ ਆ, ਨਵਾ ਲਈਏ। ਕੱਲ ਨਵਾਈਆਂ ਕੋਈ ਨਹੀਂ ਇਹਨਾਂ ਨੇ। ਕੱਲ ਮੀਂਹ ਬੜਾ ਪੈਂਦਾ ਸੀ, ਮੱਝਾਂ ਨੇ ਆਪ ਹੀ ਹੀਲਾ ਕਰ ਲਿਆ, ਗਾਂਹ ਹੋ ਕੇ ਨਹਾ ਲਿਆ।
ਲੈ ਜਾ ਲੈ ਜਾ, ਕੱਲ ਤੂੰ ਵੀ ਇੱਥੇ ਨਵਾ ਲਈਦਾ।
ਕੱਲ ਭਾਈ ਕਿੱਦਾਂ ਨਵਾ ਲੈਂਦਾ? ਕੱਲ ਤੇ ਆਪ ਨਹਾਉਂਦੀਆਂ ਰਹੀਆਂ ਮੱਝਾਂ ਚਾਅ ਨਾਲ। ਬਾਬਾ ਇਹਨੇ ਬਹਿਣਾ ਨਹੀਂ ਹੈਗਾ, ਛੱਡ ਦਿਓ ਇਹਨੂੰ, ਇਤਬਾਰ ਕੋਈ ਨਹੀਂ ਹੈਗਾ।
ਹਾਂ, ਬਹਿ ਗਈ ਤੇ ਵਾਪਸ ਆ ਜਾਏਗੀ ਕਿ
ਮੁੜ ਤਾਂ ਫਿਰ ਆਏਗੀ। ਦੁਖੀ ਨਾ ਨਾ ਮੈਂ ਕਰੇ, ਮੈਂ ਕਿਹਾ ਤਾਂ ਕਰਕੇ ਮੈਂ ਕਿਹਾ।
ਕੰਮ ਖਾਤਰਾ ਸਾਡੀ ਨਾਰੀ ਬੰਦਾ ਜਾਂ ਤਾਂ ਹੱਥ ਲੈ ਗਈ ਤੇ
ਅੱਛਾ, ਕਿੱਡਾ ਜ਼ਾਲਮ ਆ, ਮੂੰਹ ਚੋਂ ਖਿੱਚਣ ਆਇਆ ਉਹਦੇ ਹੋਏ ਪੱਠੇ। ਲੋ ਜੀ, ਮੌਸਮ ਅੱਜ ਸਹੀ ਆ। ਹੁਣ ਵਿੱਚ ਅੱਛਾ ਵਿੱਚ ਮੌਸਮ ਥੋੜਾ ਜਿਹਾ ਸਹੀ ਹੋ ਜਾਂਦਾ ਤੇ ਵਿੱਚ ਹੋ ਜਾਂਦਾ ਖਰਾਬ, ਲੇਕਿਨ ਮੀਂਹ ਤਾਂ ਹੁਣ ਕੋਈ ਨਹੀਂ ਪੈਂਦਾ।
ਖਲੋ ਜਾ, ਖਲੋ ਜਾ, ਉਹਨੂੰ ਆ ਲੈਣ ਦੇ ਉਹਦਾ।
ਦਸ ਤਰੀਕ ਤਾਈਂ ਬਾਰਿਸ਼ਾਂ ਦੱਸੀਆਂ ਸੀ ਤੇ ਉਹ ਗਈਆਂ ਨਿਬੜ। ਕਰੋ ਮੌਜ ਕਰਮਾਂ ਵਾਲਿਓ, ਸਕੂਨ ਕਰੋ ਹੁਣ ਝੱਟ ਦੀ ਝੱਟ। ਬਾਬਾ ਜਾਣੇ ਤੇ ਤੁਸੀਂ ਜਾਣੋ। ਕਿਉਂ ਬਾਬਾ?
ਥੋੜਾ ਜਰਾ ਲੇਟ ਲੂਟ ਲੈਣਗੀਆਂ, ਹੋਸ਼ ਚ ਆ ਜਾਣਗੀਆਂ।
ਹਾਂ, ਸਹੀ ਗੱਲ ਆ ਭਰਾਵਾ, ਇਹ ਉਦਣ ਦੇ ਹੀ ਆ।
ਉਹ ਜਦੋਂ ਤੂਹਾਂ ਖੜੀਆਂ ਨੇ, ਉਹ ਮਰੀ- ਮਰੀਆਂ ਨੇ ਰਾਹ ਵਿੱਚ, ਉਹਦੇ ਨਾਲ ਵੇਖ ਲਓ ਬੱਚੇ ਦਿਨਾਂ ਵਿੱਚ ਵੱਡੇ।
ਹਾਂ ਹਾਂ, ਮੈਂ ਉਦਣ ਕਿਹਾ ਸੀ ਜਿੱਦਣ ਮੈਂ ਆਇਆ ਨਾ, ਮੈਂ ਕਿਹਾ ਬੱਚੇ ਲੈ ਜਾਂਦੇ ਆ।
ਹਾਂ,
ਮੈਂ ਅਸਲ 'ਚ ਹਮਜ਼ਾ ਨੇ ਮੇਰੇ ਵਾਸਤੇ ਬੱਚੇ ਰੱਖੇ ਸੀ।
ਆਹੋ ਪਤਾ।
ਵਕਾਰ ਸਾਹਿਬ ਨੇ ਕਿਹਾ, ਕਹਿੰਦਾ ਬੱਚੇ ਰਹਿਣ ਦੇ, ਆਂਡਿਆਂ ਤੋਂ ਵੀ ਜਾਏਗਾ, ਆਂਡੇ ਜਾਂਦੇ ਹੀ ਲੈ ਲਵੇਂਗਾ, ਵੱਡੀਆਂ ਲੈ ਜਾ।
ਹਾਂ ਹਾਂ,
ਮੈਂ ਕਿਹਾ ਚਲੋ ਪਾ ਦਿਓ। ਫਿਰ ਅਸੀਂ ਵੱਡੀਆਂ ਲੈ ਗਏ। ਪਰ ਅੱਜ ਮਾਸ਼ਾਅੱਲਾ ਬੱਚੇ ਵੇਖੇ ਤੇ ਵੇਖ ਕਿੱਡੇ ਚੰਗੇ ਭਲੇ ਬੱਚੇ, ਲੱਗਦੇ ਨਹੀਂ ਕਿਸੇ ਪਾਸਿਓਂ, ਬਤਖਾਂ ਬਣ ਗਈਆਂ ਪੂਰੀਆਂ ਕਿ।
ਬਣ ਗਈਆਂ ਇੰਜੇ ਹੀ।
ਲੋ ਜੀ, ਛੱਪੜੇ ਮੱਝਾਂ ਬਹਾਤੀਆਂ ਤੇ ਹੁਣ ਆਪਾਂ ਇੰਤਜ਼ਾਰ ਕਰਦੇ ਪਏ ਆਂ ਬੱਸ ਦਾ ਵੀ ਬੱਸ ਕਿਹੜੇ ਵੇਲੇ ਆਵੇ ਤੇ ਯਾਰ ਹੁਣੇ ਸ਼ੂਟਰ ਹੋਣ, ਜਾ ਕੇ ਆਪਣੀ ਐਂਬਰ ਕੈਂਡੀ ਸਾਰਿਆਂ ਨੂੰ ਟੱਕਰੀਏ ਹੈਂ। ਤੇ ਬੇਬੇ ਵੀ ਇੰਤਜ਼ਾਰ ਕਰਦੇ ਪਏ ਆ ਤੇ ਬੇਬੇ ਨੂੰ ਮੈਂ ਰਾਤੀ ਦੱਸਿਆ ਸੀ, ਮੈਂ ਕਿਹਾ ਮੈਂ ਆ ਜਾਣਾ ਵਾ। ਹੁਣ ਇੰਤਜ਼ਾਰ ਹੁੰਦਾ ਪਿਆ ਵਾ। ਬੇਬੇ ਕਹਿੰਦੇ ਵੀ ਆ ਜਾ ਛੇਤੀ, ਬੜੇ ਦਿਨ ਹੀ ਹੋ ਗਏ। ਤੁਹਾਨੂੰ ਪਤਾ ਵੀ ਜਦੋਂ ਇੰਨੇ ਦਿਨ ਘਰੋਂ ਬਾਹਰ ਰਹੀਏ ਨਾ ਤੇ ਫਿਰ ਬੜਾ ਦਿਲ ਘੂੰ ਮੂੰ ਜਿਹਾ ਕਰਦਾ। ਮੇਰਾ ਤਾਂ ਭਾਈ ਹੁਣ ਕਰਦਾ ਪਿਆ, ਮੇਰਾ ਤੇ ਕੱਲ ਪਰਸੋਂ ਦਾ ਹੀ ਕਰਦਾ ਪਿਆ ਵਾ। ਤੇ ਹੁਣ ਇਨਸ਼ਾਅੱਲਾ ਬੱਸ ਹੁੰਦੀ ਆ ਤੇ ਚੜ੍ਹਦੇ ਆ ਤੇ ਫਿਰ ਜਾਂਦੇ ਆ ਪਿੰਡ। ਲੋ ਜੀ, ਵਕਾਰ ਗੱਡੀ ਵਾਲਾ, ਕਿਸੇ ਬੰਦੇ ਨੇ ਮੱਝ ਪਸ਼ੂ ਢਵਾਉਣਾ ਹੋਵੇ, ਬੱਕਰੀ, ਲੇਲਾ, ਇਹ ਗੱਡੀ ਦਾ ਨੰਬਰ ਨੋਟ ਕਰ ਲਓ, ਇਹ ਤੁਸੀਂ ਢਵਾ ਸਕਦੇ ਹੋ। ਉਹ ਫਸਾ ਨਾ ਲਵੀਂ ਭਰਾਵਾ।
ਵੇਖੀ ਸਹੀ ਕਰਦਾ ਕੀ ਇਹ ਗੱਡੀ ਨਾਲ। ਏ ਵਾਹ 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 ਵਾਹ, ਇਹ ਤੁਹਾਨੂੰ ਧੋਣੀ ਪੈ ਜਾਣੀ ਆ ਕਸਮ ਅੱਲਾ ਦੀ। ਓਏ ਪਝੱਤਰ ਟਰੈਕਟਰ ਨਹੀਂ ਹੈਗਾ, ਗੱਡੀ ਆ। ਚਿੱਕੜ ਬਹੁਤ ਆ ਇਹਦੇ, ਕਿਹੜਾ ਗੁੱਲੀਆਂ ਹੁੰਦੀਆਂ ਟਰੈਕਟਰ ਤਰ੍ਹਾਂ, ਇਹਨੇ ਤਾਂ ਘੁੰਮੀ ਜਾਣਾ। ਵੇਖੀ ਨਿਕਲਦੀ ਇੱਕੋ ਵਾਰੀ। ਇਹ ਅੰਦਰ ਵੜਨ ਲੱਗਾ, ਪਤਾ ਨਹੀਂ ਕੀ ਕਰਨ ਲੱਗਾ। ਲੋ ਜੀ, ਫਾਈਨਲੀ ਕਾਮਯਾਬ ਹੋ ਗਿਆ ਮਿਸ਼ਨ ਦੇ ਵਿੱਚ। ਉਹ ਹੈਲੋ, ਤੈਨੂੰ ਗੁਜਰਾਤ ਵੱਲ ਨਾ ਇੱਕ ਗੇੜਾ ਪਾ ਦਈਏ।
ਮੈਂ ਕਦੀ ਚਲਾਈ ਨਹੀਂ ਆ। ਮੁੰਡਾ ਕਹਿੰਦਾ ਕਹਿੰਦਾ ਭਾਈ ਉਹ ਮੁੰਡਾ ਨਾ ਸੋ ਗਿਆ, ਤੁਸੀਂ ਆਪ ਹੀ ਕਰ ਲਓ ਅੱਗੇ।
ਨਹੀਂ ਉਹ ਤਾਂ ਠੀਕ ਆ, ਜਿਹੜੇ ਚਾਵਾਂ ਨਾਲ ਤੂੰ ਉਹਨੂੰ ਘੁਮਾ ਰਿਆ ਕਦੇ ਕਿੱਧਰ ਕਦੇ ਕਿੱਧਰ।
ਮੈਨੂੰ ਹੁਣ ਕੀ ਪਤਾ।
ਮੈਂ ਕਿਹਾ ਵੀ ਇਹਨੂੰ ਗੁਜਰਾਤ ਵੱਲ ਗੇੜਾ ਪਾ ਦੋ ਇੱਕ ਮੱਝਾਂ ਦਾ। ਲੋ ਜੀ, ਮਾਲ ਆ ਗਿਆ। ਫਾਨੀ ਨੂੰ ਛਾਪਰ ਦਾ ਕਿਹਾ ਸੀ, ਜੇ ਲੈ ਆਇਆ ਹੋਵੇ ਮਾਲ ਦੇ ਨਾਲ ਤੇ। ਅੱਗੇ ਹੋਈ ਅੱਗੇ ਭਰਾਵਾ ਭੱਜ ਕੇ। ਸੈ ਸੈ ਇਧਰੋਂ ਨਾ ਜਾ, ਇਧਰੋਂ ਨਾ ਜਾ। ਆਇਆ ਚੌਕੀਦਾਰ ਆ ਗਿਆ, ਆਪੇ ਨਹੀਂ ਇਹਨੇ ਵੜਨ ਦੇਣੀਆਂ। ਫਾਨੀ ਮੈਂ ਤੇਰਾ ਹਿਸਾਬ ਲਾਇਆ, ਐਵੇਂ ਮੁੜ ਆਇਆ ਤੂੰ।
ਆ ਮੱਝ ਇੱਕ ਗੱਭਣ ਨੇ ਤਿਆਰ ਦੁੱਧ ਲਾਉਣ ਦੀ, ਇਹਨੂੰ ਨਾ ਇੱਧਰ ਹੀ ਰੱਖ ਲਿਆ ਜੇ। ਆਹ ਲਈ ਫਾਨੀ, ਆ ਜਿਹੜੀ ਆ ਖਲੋਤੀ ਏ।
ਲੋ ਜੀ, ਬੈਗ ਬੂਗ ਪਾ ਲਿਆ ਤੇ ਆ ਇੱਥੇ ਬੰਦਾ ਮੇਰੇ ਪਿੱਛੇ ਤੁਰਿਆ ਆਉਂਦਾ ਵਾ। ਐਸਾ ਨੈਸ਼ ਹੈ, ਮੈਂ ਸਵੇਰ ਦਾ ਛਾਪਰ ਇਹਨੂੰ ਕਹਿਣ ਲੱਗਾ, ਇਹ ਬੰਦਾ ਛਾਪਰ ਨਹੀਂ ਲੈ ਕੇ ਆਇਆ। ਆ ਇੱਕ ਯੱਦੋ ਵੱਡਾ ਛਾਪਰ ਸੀ। ਕਿੱਧਰ ਗਿਆ ਹੁਣ? ਸੋਟੀ ਮਾਰਨ ਲੱਗਾ ਮੇਰੇ। ਕਹਿੰਦਾ ਯਕੀਨ ਮੰਨ, ਕਹਿੰਦਾ ਚਲੇ ਜਾ, ਨਜ਼ਰ ਨਾ ਆਈ ਹੁਣ।
ਤੈਨੂੰ ਕੱਢ ਕੇ ਆਣ ਲੱਗਾ। ਕੱਢ ਕੇ ਫੇਰ ਜਾਣਾ।
ਮੈਂ ਤੈਨੂੰ ਕਿਹਾ ਸੀ ਤੇਰੀ ਮੇਰੀ ਲੜਾਈ ਹੋਣੀ ਆ।
ਇਹਨੂੰ ਚਾੜ ਕੇ ਆ ਗੱਡੀ ਜਾ ਫਾਨੀ।
ਹਾਂ ਨਹੀਂ, ਮੈਂ ਤੈਨੂੰ ਧੱਕਾ ਮਾਰਨਾ ਹੀ।
ਨੰਬਰਦਾਰ ਦਾ ਮੁੰਡਾ ਹੀ।
ਓਏ ਬੰਦਾ ਬਣ। ਚਲੋ ਅੱਲਾ ਦੀ ਸਪੁਰਦ ਯਾਰ, ਧਿਆਨ ਰੱਖੀ ਤੇ ਚੱਕਰ ਦਾ ਮੈਂ ਤੈਨੂੰ ਬਾਅਦ ਦੱਸੂ ਹੁਣ ਵੀ ਕਦੋਂ ਕਦੋਂ ਲਾਉਣਾ ਹੈ।
ਓਕੇ, ਰੱਬ ਰੱਖ। ਅੱਛਾ, ਇਨਸ਼ਾਅੱਲਾ ਜਲਦੀ ਆ।
ਠੀਕ ਹੈ, ਅੱਲਾ ਦੀ ਸਪੁਰਦ।
ਅੱਲਾ ਪਾਕ ਸਲਾਮਤ, ਖੁਸ਼ ਖੁਸ਼ ਜਾਈ।
ਓਕੇ ਜਾਨ, ਓਕੇ। ਲੋ ਜੀ, ਫਾਈਨਲੀ ਫਾਈਨਲੀ ਘਰੇ ਆ ਗਏ ਅਲਹਮਦੁਲਿਲਾ। ਤੇ ਨਿਕਲਦੇ ਆ ਹੁਣ ਜਰਾ ਬਾਹਰ ਨਹਾ ਧੋ ਲਿਆ ਹੈ। ਹਾਂ ਵੀ ਕੀ ਹਾਲ ਆ?
ਛੱਡ।
ਠੀਕ ਆ? ਗਰਮੀ ਨਾਲ ਕੀ ਸੂਰਤ ਹਾਲ ਆ?
ਵੇਖ ਲਓ, ਆਪ ਠੰਡੇ ਮੌਸਮਾਂ 'ਚ ਹੋਏ, ਸਾਨੂੰ ਇੱਥੇ ਛੱਡ ਕੇ।
ਰੰਗ ਕਾਲੇ। ਤੈਨੂੰ ਮੈਂ ਕਿਹਾ ਨਹੀਂ ਸੀ ਨਾਲ ਚੱਲ?
ਤੂੰ ਸਮਾਨ ਨਾ ਸਕਰੋਂ, ਤੂੰ ਰਹਿ ਪੈਣਾ, ਮੈਂ ਚੱਲ ਜਾਣਾ ਸੀ ਆਰਾਮ ਨਾਲ, ਮੈਂ ਵਿਆਹ ਤੋਂ ਹੋ ਜਾਣਾ ਸੀ, ਮੈਂ ਤੇ ਹਾਮੀ।
ਹੈ। ਹਾਂ ਸੁਣਾ, ਕਿੱਦਾਂ, ਠੀਕ ਹੈ?
ਠੀਕ। ਹੋਰ।
ਵਸੀਮ ਸਾਹਿਬ ਸੁਣਾਓ, ਠੀਕ ਹੋ?
ਠੀਕ ਠਾਕ ਜੀ, ਸ਼ੁਕਰ ਅੱਲਾ ਦਾ, ਤੁਸੀਂ ਸੁਣਾਓ?
ਅਲਹਮਦੁਲਿਲਾ ਸ਼ੁਕਰ। ਐਂਬਰ, ਰਾਣੋ, ਓਏ ਰਾਣੋ, ਆ ਜਾ ਆ ਜਾ ਆ ਜਾ ਆ ਜਾ, ਭੱਜਾ ਭੱਜਾ ਭੱਜਾ, ਸ਼ਾਬਾਸ਼। ਉਈ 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 ਉਈ। ਤੇਰੀ ਐਸ਼ੀ ਦੀ ਤੈਸ਼ੀ। ਓਏ ਇੱਧਰ ਤਾਂ ਵੇਖ, ਉਰੇ ਆ। ਆਏ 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 ਆਏ। ਕਿੱਦਾਂ, ਠੀਕ ਹੈ? ਐਂਬਰ ਆ ਗਈ ਹੈ, ਇੱਕ ਗੇੜਾ ਲਾ ਗਈ ਹੈ। ਹੈਂ ਲੈ ਮੈਂ ਕਿਸੇ ਨੂੰ ਮਿਸ ਨਹੀਂ ਕੀਤਾ ਇੱਥੇ।
ਹੂੰ।
ਨਾ ਨਾ, ਤੁਹਾਡੀਆਂ ਕਿਸੇ ਸ਼ਕਲਾਂ ਨੂੰ ਮਿਸ ਨਹੀਂ ਕੀਤਾ, ਇਹਨੂੰ ਬਹੁਤ ਕੀਤਾ। ਐਂਬਰ,
ਤੈਨੂੰ ਉਹਨੇ ਭਰਾ ਨਹੀਂ ਕੀਤਾ।
ਮੈਨੂੰ ਲੱਗਦਾ ਪਿਆ। ਐਂਬਰ, ਉਹ ਬੇਇੱਜ਼ਤੀ ਕਰਾਈ ਜਾਨੀ ਆ, ਬਾਤ ਬੂਤ ਤਾਂ ਪੁੱਛ ਲਾ ਮੈਨੂੰ, ਕਿੱਥੋਂ ਆਇਆ ਪੁੱਛ ਪਾਛ ਲਾ। ਐਂਬਰ ਆ ਜਾ। ਮੈਨੂੰ ਵੱਡੀ ਹੋਈ ਲੱਗਦੀ ਆ। ਹੈਂ, ਸੀਰੀਅਸਲੀ ਮੈਨੂੰ ਕੱਦ ਕਾਠ ਥੋੜਾ ਨਿਕਲਿਆ ਲੱਗਦਾ।
ਜਦੋਂ ਕਿਤੋਂ ਆਈ ਉਦੋਂ ਲੱਗਦੀ ਹੁੰਦੀ, ਮੈਨੂੰ ਵੀ ਲੱਗਦੀ।
ਖੱਬਲ ਖਾਂਦੀ ਰਹੀ ਹੈ ਤੇਰੇ ਪਿੱਛੇ।
ਖੱਬਲ ਖਾਂਦੀ ਆ ਭਾਈ, ਖੱਬਲ ਪਾਓ ਇਹਨੂੰ, ਧੜਾ ਧੜ ਕੱਦ ਕਢਾਈਏ, ਫਿਰ ਜਰਾ ਕੀ ਬਰੀਡਿੰਗ ਸਟਰੀਡਿੰਗ ਵਾਲੇ ਪਾਸੇ ਵੀ ਲੈ ਕੇ ਆਈਏ ਇਹਨੂੰ।
ਹਾਂ।
ਤੇ ਇੱਧਰ ਜੀ ਹਲੇ ਕਹਿੰਦੇ ਬੜਾ ਬੜਾ ਕੁਝ ਵਿਖਾਉਣ ਵਾਲਾ ਵਾ। ਮੈਂ ਤੇ ਵਾਹਵਾ ਡੇਰੇ ਤੋਂ ਦੱਸਿਆ ਹੋਇਆ ਵਾਂ, ਹਲੇ ਮੈਂ ਕੱਲੀ ਕੱਲੀ ਸ਼ੈ ਵੇਖਣੀ ਆ ਜਾ ਜਾ ਕੇ। ਹਲੇ ਥੋੜੀ ਦੇਰ ਪਹਿਲੇ ਆਇਆ, ਕਿਹੜੀ ਕਿਹੜੀ ਸ਼ੈ ਦਾ ਕਿਹੜਾ ਕਿਹੜਾ ਕਬਾੜਾ ਮਗਰੋਂ ਆਪਣੇ ਕਰਤਾ, ਕਿਉਂਕਿ ਡੇਲੀ ਜਦੋਂ ਕਬਾੜੇ ਹੋਏ ਮੈਨੂੰ ਨਜ਼ਰ ਆ ਰਿਹਾ, ਮੈਂ ਹੁਣ ਸਾਰਿਆਂ ਨੂੰ ਵਿਖਾਉਣਾ ਵਾ।
ਕੋਈ ਵੀ ਕਬਾੜਾ ਤਾਂ ਨਹੀਂ ਹੋਇਆ ਭਾਈ।
ਇਹ ਬੈਠੇ ਵੇ ਮੀਸਣੇ ਕਿਸੇ ਥਾਂ ਤੇ ਦੰਦ ਕੱਢਣ ਦਏ ਆ। ਵਾਹਵਾ ਹੀ ਹੋਏ ਤਾਂ ਹੈ ਨਾ, ਵਾਹਵਾ ਹੀ ਹੋਏ ਨਾ। ਇਹ ਸਾਰੀਆਂ ਗੱਲਾਂ ਕਹਿ ਥੋੜੀ ਦੇਰ ਤੱਕ ਦੱਸਦੇ ਆ।
ਹਾਂ।
ਥੋੜੀ ਦੇਰ ਤਾਈਂ।
ਹਾਂ ਲਓ ਜੀ, ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਮਾਸ਼ਾਅੱਲਾ। ਬਤਖਾਂ ਆਪਣੀਆਂ ਮੈਨੂੰ ਲੱਗਦਾ ਵਾਹਵਾ ਸਕੂਨ ਦੇ ਵਿੱਚ ਆਈ। ਤੇ ਆ ਵੱਡੇ ਨਹੀਂ ਹੋਏ?
ਜਿੱਦਣ ਦਾ ਤੂੰ ਗਿਆ ਨਾ, ਉਦਣ ਦਾ ਹਰ ਰੋਜ਼ ਹਨੇਰੀ ਆਉਂਦੀ, ਹਰ ਰੋਜ਼ ਮੀਂਹ।
ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਨਹੀਂ, ਇਸ ਟਾਈਮ ਹਨੇਰੀ ਪੱਕੀ ਆ, ਜੇ ਇਸ ਟਾਈਮ ਨਾ ਆਵੇ ਰਾਤੀ, ਰਾਤੀ ਨਾ ਆਵੇ ਸੁਬਾਹ।
ਮਤਲਬ ਹਨੇਰੀ ਆਈ ਆ ਤੇ ਮੀਂਹ
ਦਿਨ 'ਚ ਦੋ ਦੋ ਵਾਰੀ ਵੀ ਆ ਜਾਂਦੀ ਹਨੇਰੀ। ਹੋਰ ਦੱਸ। ਮੀਂਹ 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 ਇਹ ਦੋ ਦਿਨ ਛੱਡ ਕੇ ਪੈ ਜਾਂਦਾ। ਜਿੱਦਣ ਤੂੰ ਗਿਆ ਵਾ, ਜਿੱਦਣ ਤੂੰ ਗਿਆ, ਹਾਂ, ਤੇ ਉਦਣ ਦੀ ਵੇਖ ਲੈ, ਇੱਕ ਦਿਨ ਘੋੜੀ ਕੱਢਣ ਦਾ ਟਾਈਮ ਲੱਗਾ, ਨਹੀਂ ਤਾਂ ਹਰ
ਮੈਨੂੰ ਅੱਠ ਦਿਨ ਹੋ ਗਏ ਗਿਆ ਨੂੰ। ਹਾਂ, ਕੁੜੀ ਨੇ ਉਹ ਸਕੂਨ ਨੰਬਰ ਉਸ ਤੋਂ ਬਾਅਦ ਚੜ ਗਿਆ ਸੀ ਉੱਤੇ, ਫਿਰ ਕੋਈ ਮਸਲਾ ਮਸਾਇਲ ਤੇ ਨਹੀਂ ਥੱਲੇ?
ਮੈਂ ਉਹ ਰੱਸਾ ਪਾ ਲਿਆ, ਰੱਸਾ ਪਾ ਲਿਆ ਸੀ। ਹਾਂ, ਉਹ ਸਾਈਡ ਨਾਲ ਪੱਟਤੀਆਂ।
ਤੇ ਫਿਰ ਮੈਂ ਏਡੇ ਔਖੇ ਲਵਾ ਕੇ ਲਿਆਇਆ।
ਗਲਤ ਲਵਾ ਕੇ ਲਿਆਇਆ ਤੂੰ, ਸਹੀ
ਗਲਤ ਯਾਰ ਜੋ ਵੀ ਲਵਾਇਆ ਤੂੰ ਉਹ ਤੂੰ ਵੇਖ ਤੇ ਲੈਂਦਾ ਇੱਕ ਵਾਰੀ ਵੀ ਉਹਨੂੰ ਥੋੜਾ ਲੰਮਿਆ ਲੰਮਾ ਕਰ ਲੈਣਾ ਸੀ ਆਪਾਂ।
ਨਹੀਂ ਹੁੰਦਾ ਸੀ ਕਿਤੇ ਕੁਛ ਵੀ ਨਹੀਂ।
ਫੇਰ ਹੁਣ ਸਾਰੀਆਂ ਹੀ
ਮੈਂ ਪੱਟਤੀਆਂ। ਹਾਂ।
ਕੀ ਬੰਦਾ ਤੇਰਾ ਕਰੇ।
ਨਹੀਂ, ਉਹਦੇ ਨਾਲ ਮੈਂ ਬੰਨਿਆ ਸੀ ਉੱਤੇ, ਤੇ ਉਹ ਡਰੀ, ਉਹ ਫੇਰ ਡਰਨ ਲੱਗ ਪਈ, ਤੇ ਫੇਰ ਉਹ ਮੈਨੂੰ ਪੈਰ ਨਹੀਂ ਰੱਖਣ ਦਿੰਦੀ, ਪੈਰ ਢਿੱਡ ਨਾਲ ਲਾਉਣ ਦਿੰਦੀ ਹੁਣ।
ਹਾਂ, ਫਿਰ ਫਿਰ ਡਰ ਗਈ। ਅੱਛਾ ਯਾਰ ਡਰਦੀ ਵੇਖ ਕਿੱਦਾਂ। ਹਾਂ
ਲੈ ਜੇ ਢਿੱਡ ਨਾਲ ਲਾਉਣਾ ਤੇ ਨਾਲੇ ਖੜੀ ਹੋ ਜਾਂਦੀ ਆ, ਕੰਨ ਪਿੱਛੇ ਕਰ ਲੈ, ਮੈਨੂੰ ਪਰੇ ਕਰ ਲੈ।
ਚਲ ਕੋਈ ਨਹੀਂ, ਹਲਕਾ ਹਲਕਾ ਫਿਰ ਭਜਾ ਉਹਨੂੰ ਦੁਬਾਰਾ।
ਹੌਲੀ ਹੌਲੀ ਗਿੱਜੂਗੀ।
ਹਾਂ ਐਂਬਰ ਆ ਜਾ ਆ ਜਾ ਆ ਜਾ ਬੱਚੇ, ਭੱਜਿਆ, ਸ਼ਾਬਾਸ਼। ਆ ਮੇਰਾ ਲਾਡਾ, ਮੇਰਾ ਸ਼ੇਰ, ਆ ਮੇਰਾ ਵੱਗੂ ਗੋਸ਼ਾ, ਆ ਮੇਰਾ ਸੋਹਣਾ। ਹੈਲੋ ਲੋ ਜੀ, ਕੈਂਡੀ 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 ਕੈਂਡੋ ਕੈਂਡੋ ਕੈਂਡੋ, ਹੋ ਜਾ ਲੰਮੀ ਸਾਰੀ। ਉਹ ਵੱਡੀ ਲੱਗਦੀ ਮੈਨੂੰ ਹੋਈ,
ਮੈਨੂੰ ਲੱਗਾ ਤੂੰ ਹਰ ਸ਼ੈ ਵੱਡੀ ਕਹਿੰਦਾ, ਤੂੰ ਨਿੱਕਾ ਹੋ ਗਿਆ।
ਯਕੀਨ ਮੰਨ ਮੈਂ ਇਹ ਵੀ ਮੈਨੂੰ ਵੱਡੀ ਲੱਗੀ ਆਉਂਦੀ। ਅਸਲ ਦੇ ਵਿੱਚ ਨਾ ਅ, ਜਦੋਂ ਇੱਥੇ ਮੈਂ ਇੱਥੇ ਸੀ ਤੇ ਹਰ ਸ਼ੈ ਅੱਖਾਂ ਦੇ ਸਾਹਮਣੇ ਵੱਡੀ ਹੋ ਰਹੀ ਆ ਤੇ ਨਜ਼ਰ ਆ ਰਹੀ, ਉਦਾਂ ਲੱਗਦਾ ਵੀ ਸ਼ੈ ਵੱਡੀ ਨਹੀਂ ਹੋਈ।
ਆਹ ਦਿਨਾਂ ਬਾਅਦ ਆ।
ਇੱਥੇ ਆ ਕੇ ਹੁਣ ਫੀਲ ਹੁੰਦਾ ਪਿਆ ਕਿ ਯਾਰ ਅੱਠ ਦਸ ਦਿਨ ਜਿਹੜੇ ਰਹਿ ਗਏ ਆ ਨਾ, ਉਹਦੇ ਵਿੱਚ ਵੀ ਫੀਲ ਹੋਇਆ ਵੀ ਇਹ ਵੀ ਵੱਡੀ ਹੋਈ ਆ। ਐਂਬਰ ਤਾਂ ਵੱਡੀ ਲੱਗੀ, ਇਹ ਤਾਂ ਵਾਕਈ ਹੋਈ ਹੈ ਨਾ।
ਕੈਂਡ ਕੈਂਡ ਇਹ ਕਿਹੜਾ ਸ਼ੈਣਾ ਓਏ? ਚਾਰਲੀ, ਚਾਰਲੀ ਇਹ ਵੀ ਠੀਕ ਹੈ।
ਚਾਰਲੀ ਸਿਆਣੀ ਆ।
ਚਾਰਲੀ ਸਿਆਣੀ, ਹਿਲਦੀ ਟੱਪਦੀ ਨੀ ਗੀ। ਲਓ ਜੀ, ਬੱਚੇ ਮਾਸ਼ਾਅੱਲਾ ਆਪਣੇ, ਇਹਨਾਂ ਵਾਸਤੇ ਖੁੱਡਾ ਹੁਣ ਬਣਵਾਉਣਾ ਵਾ ਕਿ ਨਹੀਂ? ਸਹੀ ਵਾਲੇ, ਅੱਛੇ ਵਾਲਾ
ਅੱਛਾ, ਬਣਵਾ ਲੈਨੇ ਆ। ਦਰਖਤ ਛਾਂਗ ਤਾਂ ਸਾਰੇ ਛਾਂਗ ਲਿਆ ਸੀ।
ਪੱਟ ਲਿਆਂਦੀ ਆ। ਅੱਛਾ, ਆ ਮੈਂ ਆਉਂਦੇ ਵੇਖਿਆ, ਮੈਂ ਕਿਹਾ ਆਹ ਪਤਾ ਨਹੀਂ ਕਿੱਥੋਂ ਆ ਗਏ ਆ।
ਹੂੰ, ਛਾਂਗ ਕੇ ਲਿਆਂਦੇ ਆ।
ਸਾਰਾ ਪਿਛਲਾ ਪਿਛਲਾ ਸਾਰਾ ਛਾਂਗ ਤਾ।
ਹਾਂ,
ਆਹੋ, ਬਹਿਣਾ ਤੇ ਹੁੰਦਾ ਨਹੀਂਗਾ ਪਿੱਛੇ, ਕਿਹੜਾ ਆਪਾਂ ਬਹਿਣਾ ਹੁੰਦਾ। ਇਸ ਵਾਸਤੇ ਨਾ ਬਾਲਣ ਨਹੀਂ ਹੈਗਾ, ਤੁਹਾਨੂੰ ਪਤਾ ਛਿਟੀਆਂ ਅੱਗੇ ਯੂਜ਼ ਹੁੰਦੀਆਂ ਵਾ।
ਇਹ ਹੋਰ ਹੁੰਦੇ ਨਾ ਦਰਖਤ, ਦਰਖਤ ਹੋਰ ਹੁੰਦੇ, ਸਿਉਂਕ ਪਈ ਜਾਂਦੀ ਸੀ।
ਹੈ ਯਾਰ, ਅਸਲ ਦੇ ਵਿੱਚ ਨਾ ਛਿੱਟੀਆਂ ਅ, ਜਿਹੜੀਆਂ ਹੈਗੀਆਂ ਵਾ, ਉਹਨੂੰ ਕਹਿੰਦੇ ਆ ਪਕਾਵਾਂ ਗਈਆਂ, ਖਤਮ ਹੋ ਗਈਆਂ।
ਪਕਾਵਾਂ ਗਈਆਂ ਸਾਡੇ ਅੰਦਰ।
ਸੋ ਪਹਿਲਾਂ ਛਿੱਟੀਆਂ ਮਾਰ ਕੇ ਤਾਂ ਆਪਾਂ ਮੁੜ ਕੇ ਸਿੱਟ ਲਈਦੀਆਂ ਹੁੰਦੀਆਂ ਸੀ ਬਾਲਣ ਵਾਸਤੇ। ਹੁਣ ਬਾਲਣ ਕਿਸੇ ਨੇ ਬਾਗ ਪੱਟਿਆ, ਉਹ ਮੁੱਲ ਲੈ ਲਈਦਾ, ਨਹੀਂ ਤੇ ਆਹ ਜਿਹੜਾ ਨਾ ਆਪਦੀਆਂ ਆਪ ਹੀ ਛਾਂਗ ਛੂੰਗ ਕੇ ਸਾਰੀਆਂ ਸਿੱਟ ਲਈਦੀਆਂ। ਹੁਣ ਸਕੂਨ ਹੋ ਗਿਆ ਵਾ। ਲਓ ਜੀ, ਤੇ ਉਹਦੇ ਵਿੱਚ ਪਾਣੀ ਨਹੀਂ ਭਰਿਆ ਯਾਰ,
ਸਾਫ਼ ਕਰਨਾ ਦੁਬਾਰਾ।
ਉਹਨੂੰ ਵੱਡਾ ਵੀ ਕਰ ਦਈਏ ਮੈਂ ਤਾਂ ਕਹਿੰਦਾ।
ਤਾਂ ਹੀ ਅਸੀਂ ਪਾਣੀ ਨਹੀਂ ਭਰਿਆ। ਉਹ ਮੀਂਹ ਪੈ ਜਾਂਦਾ ਹਰ ਰੋਜ਼, ਨਹਾ ਲੂ ਲੈਂਦੀਆਂ ਇੱਥੇ ਇੱਥੇ ਪਾਣੀ ਖੜਾ ਹੋ ਜਾਂਦਾ ਤੇ ਇਹ ਤੇ ਇੱਥੋਂ ਤੁਰਦੀਆਂ, ਉਹ ਛਾਲਾਂ ਮਾਰਦੀਆਂ ਜਾਂਦੀਆਂ।
ਹਾਂ, ਅੱਛਾ,
ਇਹਨਾਂ ਚਾਅ ਸਭ ਤੋਂ ਜ਼ਿਆਦਾ ਹੁੰਦਾ।
ਨਹੀਂ ਇਹਦੇ ਵਿੱਚ ਕਾਫੀ ਖਰਾਬ ਆ, ਸਾਫ਼ ਨਹੀਂ ਹੋਇਆ ਹੈਗਾ।
ਉਹ ਇਹਨੂੰ ਸਿਉਂਕ ਚੜ੍ਹਦੀ।
ਇਹਨੂੰ ਨਾ ਸਵੇਰੇ ਵੱਡਾ ਕਰ ਦਈਏ। ਕਿਉਂ ਹਾਮਿਆ?
ਡੂੰਘਾ ਵੀ ਡੂੰਘਾ ਵੀ ਕਰਦਾ, ਵੱਡਾ ਵੀ ਕਰਦਾ,
ਵੱਡਾ ਵੀ ਕਰ ਦਈਏ, ਡੂੰਘਾ ਵੀ ਕਰ ਦਈਏ ਸਵੇਰੇ, ਠੀਕ ਆ?
ਕੰਮ ਕਰਦਾ।
ਬੜੇ ਸਕੂਨ ਨਾਲ ਖੜੀਆਂ, ਪੱਠੇ ਨਹੀਂ ਖਾਂਦੀਆਂ ਪਈਆਂ।
ਚਰ ਕੇ ਹੋਣਾ ਹੀ ਪਿੱਛੋਂ ਪੱਠੇ ਸਾਰੇ ਵਾੜ ਲਿਆ ਪਿੱਛੋਂ।
ਕਿੱਥੋਂ? ਪਿਛਲਾ ਸਾਰਾ ਨਿਬੜ ਗਿਆ ਕਿੱਲਾ,
ਹਾਂ, ਘਾਹ ਵਾ ਉੱਥੇ ਤੇ ਖੋਟ ਆ।
ਤੇ ਫਿਰ ਇਹਨੂੰ ਵੀ ਛੱਡੋ, ਐਂਬਰ ਨੂੰ ਵੀ ਉੱਥੇ।
ਐਂਬਰ ਛੱਡ ਛੱਡ ਦਿੰਨੇ ਆ, ਛੱਡੀਏ।
ਲਓ ਜੀ, ਵਸੀਮ ਚ ਜਾਂਦਾ ਵਾ ਗਾਵਾਂ ਤੇ ਵਸੀਮ ਸਾਹਿਬ, ਇਹ ਨਵੀਂ ਮੈਨੂੰ ਖਬਰ ਲੱਭ ਗਈ ਆ ਕਿ ਦੱਸੋ ਬਈ
ਕਿਹੜੀ ਖਬਰ ਆ?
ਵੀ ਤੇਰੀ ਐਂਟਰੀ ਵੱਜ ਗਈ ਇੱਥੇ, ਨੇਰੀ ਆਈ, ਚਿਸ਼ਤੀ ਵੱਜ ਗਿਆ।
ਨੇਰੀ ਆਈ, ਚਿਸ਼ਤੀ ਗਵਾਚ ਗਿਆ। ਹਾਂ
ਕਹਿੰਦੇ ਬਈ ਚਿਸ਼ਤੀ ਚਲਾ ਗਿਆ ਵਾ, ਚਿਸ਼ਤੀ ਚਲਾ ਗਿਆ।
ਹਾਂ, ਚਿਸ਼ਤੀ ਚਲੇ ਗਿਆ।
ਮੈਨੂੰ ਨਹੀਂ ਸੀ ਪਤਾ, ਮੈਨੂੰ ਤਾਂ ਆ ਕੇ ਘਰੇ ਪਤਾ ਲੱਗਾ ਵਾ ਆ ਥੋੜੀ ਦੇਰ ਪਹਿਲਾਂ ਵੀ। ਕਹਿੰਦੇ, ਮੈਂ ਕਿਹਾ ਚਿਸ਼ਤੀ ਨਹੀਂ ਨਜ਼ਰ ਆਉਂਦਾ ਹੈ, ਕੱਲ ਗਿਆ ਵਾ।
ਕੱਲ ਹੀ ਗਿਆ, ਕੱਲ ਹੀ ਗਿਆ। ਹੂੰ,
ਮੈਂ ਘਰੇ ਆਇਆ ਤੇ ਮੈਨੂੰ ਪਤਾ ਲੱਗਾ ਵੀ ਚਿਸ਼ਤੀ ਸਾਹਿਬ ਹੁਣੇ ਗਾਇਬ ਹੋ ਗਏ।
ਚਿਸ਼ਤੀ ਕਿੱਦਾਂ ਦਾ ਜਾਣਾ ਸੀ ਤੇ ਅਸੀਂ ਤੇਰੇ ਕਰਕੇ ਨਾ ਅਸੀਂ ਰੋਕਿਆ ਹੋਇਆ ਸੀ।
ਹਾਂ,
ਚਿਸ਼ਤੀ ਨੂੰ ਲੱਗ ਗਿਆ ਪਤਾ ਹੋਣਾ, ਚਿਸ਼ਤੀ ਭੱਜ ਗਿਆ। ਕਹਿੰਦਾ ਮੈਨੂੰ ਉਹਨੇ ਜਾਣ ਨਹੀਂ ਦੇਣਾ।
ਤੇ ਗਿਆ ਕਾਹਤੋਂ ਆ ਯਾਰ ਉਹ?
ਘਰੇ ਉਹਨੇ ਆਪਦੇ ਰੱਖੇ ਦੇ
ਡੰਗਰ ਉਹਦੇ ਨਾਲ ਭਰਾ ਦਾ ਅਸਲ ਦੇ ਵਿੱਚ ਹੈਗਾ ਵਾ ਵਿਆਹ, ਤੇ ਭਰਾ ਕਿਤੇ ਹੋਰ ਨੌਕਰੀ ਕਰਨ ਲੱਗ ਪਿਆ, ਨਾਲ ਉਹਨੇ ਪੈਸੇ ਪੂਸੇ ਲੈਣੇ ਸੀ ਵਿਆਹ ਵਾਲਿਆਂ, ਮਤਲਬ ਵਿਆਹ ਵਾਸਤੇ, ਤੇ ਭਰਾ ਨੇ ਉਹ ਚਲਾ ਗਿਆ ਅੱਗੇ ਕੰਮ ਕਰਨ ਤੇ ਚਿਸ਼ਤੀ ਚਲਾ ਗਿਆ ਘਰੇ।
ਭਰਾ ਦਾ ਵਿਆਹ ਵੀ ਵੀ ਆ।
ਮਤਲਬ ਚਿਸ਼ਤੀ ਨੇ ਆਪਦਾ ਵੀ ਮਾਲ ਡੰਗਰ ਰੱਖਿਆ ਹੋਇਆ ਵਾ, ਉਹਨੂੰ ਉਹਦਾ ਅੱਗੇ ਭਰਾ ਪੱਠੇ ਪਾਉਂਦਾ ਸੀ ਤੇ ਹੁਣ ਆਪ। ਤੇ ਦਿਨ ਮਾਸ਼ਾਅੱਲਾ ਵੱਧ ਹੀ ਲਾ ਕੇ ਗਿਆ, ਕਹਿੰਦੇ ਘਰ ਵਾਲੇ ਦੱਸਦੇ ਸੀ, ਕਹਿੰਦੇ ਵੀ ਦਿਨ ਉੱਤੇ ਤਿੰਨ ਚਾਰ ਹੈ ਛਾਪੇ ਛੂਪੇ ਲਵਾ ਕੇ ਗਿਆ, ਤਿੰਨ ਦਿਨ ਚਾਰ ਦਿਨ ਵੱਧ ਲਾ ਕੇ ਗਿਆ।
ਛਾਪੇ ਛੂਪੇ ਲਵਾ ਕੇ ਗਿਆ, ਛਾਪੇ ਛੂਪੇ ਲਵਾਏ।
ਕਹਿੰਦਾ ਵੀ ਬੰਦਾ ਕੱਲ ਨੂੰ ਬਾਈ ਕਹਿੰਦਾ ਵੀ
ਅੰਮਾ ਕਹਿੰਦੀ ਰੁਕ ਜਾ, ਤੇਰਾ ਆ ਕੇ ਇਲਾਜ ਕਰੂਗਾ ਜਿਹੜਾ ਤੂੰ ਜਾਣਾ।
ਨਹੀਂ, ਮੈਂ ਜਾਣਾ ਉਹਦੇ ਕੋਲ, ਮਗਰ ਜਾਵਾਂਗੇ ਆਪਾਂ,
ਨਹੀਂ ਆਊਗਾ, ਉਹਨੂੰ ਸੱਦ ਲਾਂਗੇ ਆਪਾਂ।
ਮੈਂ ਫੋਨ ਕਰਕੇ ਸੱਦੂ ਉਹਨੂੰ।
ਕਹਿੰਦਾ ਮੈਂ ਆ ਜਾਊਂਗਾ।
ਨਹੀਂ, ਉਹ ਤਾਂ ਦਿਨ ਵੱਧ ਲਾ ਕੇ ਗਿਆ, ਮੈਨੂੰ ਉਹਦੀ ਆਦਤ ਬੜੀ ਅੱਛੀ ਲੱਗੀ। ਕਹਿੰਦਾ ਵੀ ਬੰਦੇ ਨੇ ਕੱਲ ਨੂੰ ਵੀ ਮਿਲਣਾ ਵਰਤਣਾ ਹੁੰਦਾ ਤੇ ਕੋਈ ਬੰਦਾ ਇਹ ਨਾ ਕਵੇ ਕਿ ਮੈਂ ਇਦਾਂ ਹੀ ਨਿਕਲ ਗਿਆ ਸੀ ਜਾਂ ਮੈਂ ਭੱਜ ਗਿਆ ਤੇ ਇਸ ਕਰਕੇ ਦੱਸਿਆ ਪੁੱਛਿਆ ਨਹੀਂ।
ਦੱਸਿਆ ਪੁੱਛਿਆ ਨਹੀਂ।
ਕਹਿੰਦਾ ਭਾਈ ਮੈਂ ਦਿਨ ਉੱਤੇ ਲਾ ਕੇ ਜਾਣੇ ਆ ਤਾਂ ਕਿ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਾ ਰਵੇ। ਤੇ ਅਸੀਂ ਬੜਾ ਬੇਬੇ ਹੁਣਾਂ ਨੇ ਰੋਕਿਆ ਵੀ ਤੂੰ ਤੂੰ ਰਹਿਣ ਦੇ ਜਾਣ ਨੂੰ। ਕਹਿੰਦਾ ਵੀ ਵੀ ਮੇਰੀ ਮਜਬੂਰੀ ਆ, ਜੇ ਮੈਨੂੰ ਮਜਬੂਰੀ ਨਾ ਨਾ ਹੁੰਦੀ ਤੇ ਮੈਂ ਕਹਿੰਦਾ ਜਾਣਾ ਨਹੀਂ ਸੀ। ਤੇ ਬਾਕੀ ਚਲੋ ਮੈਨੂੰ ਵੀ ਅੱਜ ਪਤਾ ਲੱਗਾ ਵਾ ਥੋੜੀ ਦੇਰ ਪਹਿਲਾਂ ਹੀ ਆ ਕੇ ਘਰੇ। ਮੈਂ ਜਦੋਂ ਵੇਖਿਆ ਨਾ ਵਸੀਮ ਫਿਰਦਾ, ਮੈਂ ਕਿਹਾ ਵੀ ਉਦਾਂ ਹੀ ਆਇਆ ਹੋਣਾ, ਮੱਕੀ ਮੁੱਕੀ ਬਾਰਡਰ ਹੋ ਗਈ ਆ, ਵੈਸੇ ਆ ਜਾਂਦਾ ਨਾ। ਤੇ ਇਹ ਵੀ ਮੁੰਡਾ ਆਪਣਾ ਜਾਣੂ ਹੀ ਆ। ਤੇ ਬਾਕੀ ਚਲੋ ਖੈਰ, ਚਿਸ਼ਤੀ ਹੁਣ ਚਲਾ ਗਿਆ ਤੇ ਚਿਸ਼ਤੀ ਨੂੰ ਖੈਰ ਬਾਤ ਕਵਾਂਗੇ। ਕਰਦੇ ਆਂ ਫੋਨ ਉਹਨੂੰ ਵੀ ਆ ਜਾ ਯਾਰ, ਆ ਕੇ ਤੂੰ ਗੇੜਾ ਤੇ ਮਾਰ ਕੇ ਜਾ, ਇੱਕ ਵਾਰੀ ਮਿਲ ਤੇ ਜਾ। ਤੇ ਤੁਹਾਨੂੰ ਵੀ ਮਿਲਵਾਵਾਂਗੇ ਸਾਰਿਆਂ ਨੂੰ, ਕੱਲ ਨਹੀਂ ਤੇ ਪਰਸੋਂ। ਤੇ ਉਸ ਤੋਂ ਬਾਅਦ ਵਸੀਮ ਆ, ਵਸੀਮ ਹੁਣ ਕੰਮ ਕਾਰ ਵਾਸਤੇ ਮਤਲਬ ਵਸੀਮ ਰਹੂਗਾ ਆਪਣੇ ਨਾਲ। ਬਾਕੀ ਦੇਖਾਂਗੇ ਕਿੱਦਾਂ ਮਾਹੌਲ ਚਾਲ, ਵਾਈਬ ਮਿਲਦੀ ਆ ਕਿ ਨਹੀਂ। ਤੁਹਾਨੂੰ ਪਤਾ ਕਿ ਫਿਰ ਗੱਲਾਂ ਬਾਤਾਂ, ਵਾਈਬ, ਫਿਰ ਰੌਣਕ ਮੇਲਾ ਸਾਰਾ ਉਹ ਚਿਸ਼ਤੀ ਨਾਲ ਵਧੀਆ ਸੀ, ਵਸੀਮ ਨਾਲ ਵਧੀਆ ਹੋ ਜਾਊਗਾ। ਸੋ ਅੱਲਾ ਰੱਖੇ ਖੈਰ ਸੁੱਖ। ਤੇ ਬਾਕੀ ਭਾਈ ਖੁੱਡੇ ਛੁੱਡੇ ਆ ਜਿਹੜਾ ਹੁਣ ਇਹ ਨਿਜ਼ਾਮ ਆਪਾਂ ਕਰਦੇ ਆ ਸੈੱਟ, ਆ ਗਏ ਆ। ਤੇ ਹੁਣ ਕਿਉਂ ਸੈਮ ਸਾਹਿਬ ਹੈਂ ਸ਼ੁਰੂ ਹੋਣੇ ਆ, ਲੈ ਕੇ ਉਹਨੇ ਜਾਲੀ ਕੱਲ ਨਹੀਂ ਤੇ ਪਰਸੋਂ ਜਾਲੀ ਲਿਆ ਕੇ ਸਾਰੀ ਤੇ ਫਿਰ ਇਹਨੂੰ ਸੈਟਿੰਗ ਕਰਦੇ ਆ।
ਸ਼ੁਰੂ ਕਰੋ ਭਾਈ, ਸ਼ੁਰੂ ਕਰੋ।
ਆਵੇ ਨਾ ਹੁਣ ਆ ਪਾਣੀ ਪੂਣੀ ਜਿਹੜਾ ਇੱਥੇ ਇੱਥੇ ਖੜੋਂਦਾ ਪਾਣੀ, ਮਿੱਟੀ ਸਿੱਟਣ ਵਾਲੀ ਇੱਕ ਵਾਰੀ ਸਿਰਫ ਕਿਰਾਇਆ ਵੱਜਣ ਵਾਲਾ, ਬਿਲਕੁਲ ਪੱਧਰ ਹੋ ਜੂ ਫਿਰ ਹਨਾ ਸਾਰਾ ਥਾਂ।
ਇਹਦੇ ਮਿੱਟੀ ਸਿੱਟਣ ਵਾਲੀ ਆ।
ਆ ਬਾਰਿਸ਼ਾਂ ਕਰਕੇ ਸੀ ਵੀ ਇੱਕ ਵਾਰੀ ਬਾਰਿਸ਼ਾਂ ਪੈ ਗਈਆਂ ਤੇ ਥਾਂ ਹੋ ਗਿਆ ਪੱਕਾ ਥੋੜਾ ਜਿਹਾ ਹੁਣ।
ਬਾਰਿਸ਼ਾਂ ਨੂੰ ਸਾਨੂੰ ਸਾਹ ਲੈਣ ਦਿੱਤਾ ਕਿ
ਚਲੋ ਹੁਣ ਪੱਕਾ ਤਾਂ ਹੋ ਗਿਆ ਨਾ ਥਾਂ, ਥਾਂ ਬਣ ਗਿਆ ਵਾ। ਇੱਥੇ ਵੀ ਕਿਰਾਇਆ ਸ਼ਰਾਇਆ ਮਾਰ ਕੇ ਪੂਰਾ ਪੱਧਰ ਕਰਕੇ ਉਸ ਤੋਂ ਬਾਅਦ ਇਨਸ਼ਾਅੱਲਾ ਇੱਥੇ ਵੀ ਸਿੱਟਾਂਗੇ ਘਾਹ ਤੇ ਆਸੇ ਪਾਸੇ ਲਾਵਾਂਗੇ ਜਾਲੀ।
ਪਾਣੀ ਹੁਣ ਆਪਣੇ ਘੱਟ ਖੜੋਂਦਾ ਡੇਰੇ ਤੇ।
ਹੈਂ ਇੱਥੇ ਅੱਗੇ ਪਾਣੀ ਖੜੋਂਦਾ ਸੀ ਨਾ, ਹਟ ਗਿਆ ਨਾ ਹੁਣ ਖੜੋਣੋਂ।
ਇੱਥੇ ਅੱਗੇ ਬਹੁਤ ਪਾਣੀ ਪਾਣੀ ਇੱਥੇ ਹੀ ਆ, ਇੱਥੇ ਵੀ ਬੱਤਖਾਂ ਨੂੰ ਹੁੰਦੀਆਂ।
ਚਲੋ ਕੋਈ ਨਹੀਂ, ਖੈਰ ਹੈ ਇਹਦੀ ਤੇ। ਲੋ ਜੀ ਆ ਗਿਆ, ਆ ਗਿਆ, ਸਾਰੇ ਆ ਗਏ। ਲੈ ਜਾ, ਲੈ ਜਾ, ਲੈ ਜਾ। ਅਲੀ ਵੀ ਆ, ਕਿਉਂ ਵੀ ਮੇਰਾ ਮੂੰਹ ਅਲੀ ਨਿਕਲ ਗਿਆ। ਕਿਉਂ ਵੀ ਵਸੀਮ ਕਿੰਨੇ ਲੈ ਕੇ ਆਇਆ?
ਗਿਆਰਾਂ।
ਕੀ ਲੈ ਕੇ ਆਇਆ?
ਦਾਣਾ।
ਦਲੀਆ। ਵਾਹ ਸਿੱਟ। ਆ ਆ ਆ ਆ ਆ ਆ ਆ ਮਾਸ਼ਾਅੱਲਾ ਮਾਸ਼ਾਅੱਲਾ, ਰੌਣਕਾਂ ਪੂਰੀਆਂ ਹੋ ਗਈਆਂ ਕਿ। ਆ ਆ ਆ ਆ ਆ
ਉਹ ਲੜਦਾ ਵੇਖਿਆ ਆਏ ਨਾ ਗੱਲ ਹੁੰਦਾ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਆ ਆ ਆ ਆ ਆ
ਆ ਵੀ ਆ ਗਏ, ਖਰਗੋਸ਼ ਵੀ ਆ ਗਏ ਆ।
ਖਰਗੋਸ਼ ਨਹੀਂ ਖਾਂਦੇ।
ਆ ਆ ਆ ਆ ਆ ਥੋੜਾ ਖਿਲਾਰ ਕੇ ਸਿੱਟ ਸਾਮ, ਥੋੜਾ ਖਿਲਾਰ ਕੇ ਉਰੇ ਨੂੰ, ਇੱਧਰ ਨੂੰ ਸਿੱਟ। ਉਹ ਆਇਆ, ਉਹ ਆਇਆ, ਉਹ ਆਇਆ। ਆ ਵੀ ਨਵਾਂ ਆਇਆ ਵਾ, ਆ ਕੁੱਕੜ ਨਵਾਂ ਹੈ ਲਾਲ।
ਇੱਕ ਉਹ ਵੱਡਾ ਆ ਵੇ।
ਇੱਕ ਤਾਂ ਕੁਕੜੀਆਂ ਲੈ ਆਈਆਂ, ਝਟ ਝਟ ਪਿੱਛੋਂ ਲੜ ਪੈਂਦੀਆਂ। ਇਹ ਚੂਚੇ ਵੀ ਲੜਦੇ ਆ।
ਹਾਂ, ਜਿੱਦਣ ਆਏ ਸੀ ਉਦਣ ਸ਼ੁਗਰ ਦੇਖਣ ਵਾਲਾ।
ਇਹਨਾਂ ਨੂੰ ਲੈਦਾ ਪਾ ਥੋੜਾ ਜਿਹਾ। ਉਹ ਵੀ ਆ ਗਿਆ ਬਾਹਰ। ਆ ਆ ਆ ਆ ਆ ਆ ਕਬੂਤਰਾਂ ਨੂੰ ਵੀ ਸੁੱਟੋ ਲਿਆ ਕੇ।
ਕਬੂਤਰਾਂ ਪਾਤਾ ਮੈਂ।
ਅੱਛਾ ਲੋ ਜੀ ਮਾਸ਼ਾਅੱਲਾ ਪੂਰੀ ਰੌਣਕ ਹੋ ਗਈ ਇੱਕ ਵਾਰੀ ਡੇਰੇ। ਕਿਉਂ ਵੀ
ਹਾਂ,
ਐਵੇਂ ਹੀ ਆ।
ਰੌਣਕ ਹੋਰ ਲਾ ਦੇਣੀ। ਹੋਰ ਕੀ ਲਿਆ ਰਹੇ ਹੋ ਦੱਸੋ ਇਹਨਾਂ ਖੁੱਡਿਆਂ ਦੇ ਵਿੱਚ ਹੁਣ ਸਮਾਨ?
ਤਿੱਤਰ ਲੈ ਰਹੇ ਆ ਜੀ, ਦੱਖਣੀ।
ਅੱਛਾ ਲੋ ਜੀ, ਇਹ ਅਸਲ ਦੇ ਵਿੱਚ ਨਾ ਚਿਸ਼ਤੀ ਨੂੰ ਸੀ ਕੱਲਾ ਕਬੂਤਰਾਂ ਦਾ ਜ਼ਿਆਦਾ ਠਰਕ ਤੇ ਵਸੀਮ ਨੂੰ ਹੈਗਾ ਕੁੱਕੜਾਂ ਦਾ, ਤਿੱਤਰਾਂ ਦਾ, ਬਟੇਰਿਆਂ ਦਾ, ਬਾਕੀ ਜਿਹੜਾ ਮਾਲਕ ਦਾ ਸਾਰਾ ਹੀ।
ਦੱਖਣੀ ਤਿੱਤਰ ਚਕੋਰਾਂ। ਸਾਨੂੰ ਹੈਗਾ ਤਿੱਤਰਾਂ ਦਾ, ਤਿੱਤਰਾਂ ਦਾ, ਬਟੇਰਿਆਂ ਦਾ, ਬਾਕੀ ਤੋਤਿਆਂ ਦਾ।
ਅੱਛਾ ਹੁਣ ਕਿੱਥੋਂ ਕਿੱਥੋਂ ਕਿਹੜੀ ਕਿਹੜੀ ਸ਼ੈ ਲਿਆਉਣੀ ਲੱਭ ਕੇ?
ਇਹ ਸਾਰੇ ਲਿਆਉਣੇ ਜਾਨਵਰ, ਜਿੰਨੇ ਵੀ ਪਰਿੰਦੇ ਹੋਏ ਸਾਰੇ ਇਕੱਠੇ ਕਰਨੇ ਆ।
ਲੋ ਜੀ ਇੱਧਰ ਆ ਗਿਆ ਚਾਚਾ ਜੁੰਮਾ ਤੇ ਚਾਚਾ ਜੁੰਮਾ ਕਹਿੰਦਾ ਵੀ ਛਾਪੇ ਲਾਊਗਾ ਬੱਕਰੀਆਂ ਵਾਸਤੇ ਇਹਦੇ ਉੱਤੋਂ।
ਇਹ ਨਾ ਚਾਚਾ ਜਦੋਂ ਵੀ ਹਨੇਰੀ ਆਉਂਦੀ ਨਾ, ਸਾਨੂੰ ਐਂ ਲੱਗਦਾ ਵੀ ਹੁਣ ਵੀ ਗਈ ਤੇ ਹੁਣ ਵੀ ਗਈ, ਹਟ ਜੂਗੀ। ਲੋ ਜੀ, ਇਹ ਲਾਊਗਾ ਥੱਲੋਂ ਨਾ ਚਾਚਾ, ਪਤਲੇ ਪਤਲੇ ਆ ਛਾਪੇ ਲਾਵੀਂ ਥੱਲੜੇ, ਛਾਂ ਨਾ ਬਸ ਖਰਾਬ ਹੋਈ ਐਂਬਰ ਦੀ, ਆਪਣੀ ਘੋੜੀ ਦੀ ਨਾ। ਮਤਲਬ ਇਹ ਆ ਵੀ ਇਸ ਹਿਸਾਬ ਨਾਲ ਵੀ ਜਿਹੜੇ ਹੈ ਵਜ਼ਨ ਲਾਉਣਾ, ਚਲੋ ਇਸ ਤਰ੍ਹਾਂ ਕਰ ਲਓ। ਲਓ ਜੀ, ਬਤਖਾਂ ਵੀ ਪੂਰੀਆਂ। ਰੌਣਕ ਚਾਚਾ ਵੇਖੀ ਆ ਫਿਰ, ਸਹੀ ਹੋ ਗਈ ਹੁਣ ਥੋੜੀ ਜੀ, ਲੱਗ ਗਈ ਰੌਣਕ ਵਾਵਾ। ਲਓ ਜੀ, ਇੱਕ ਆ ਨਵਾਂ ਵਾ, ਆ ਵੀ ਨਵੀਂ ਆ, ਆ ਵੀ ਕੁੱਕੜ ਵੀ ਨਵਾਂ, ਉਹ ਵੀ ਕੁੱਕੜ
ਚੂਚੇ ਨਵੇਂ ਇਹਦੇ ਨਾਲ ਦੇ। ਇੱਕ ਮੁਰਗੀ ਆਂਡਿਆਂ ਤੇ ਭਾਈ ਸਾਹਿਬ, ਬੱਚੇ ਨਿਕਲੇ ਹੀ ਨਹੀਂ,
ਆ ਸਾਰੇ ਨਵੇਂ ਆ ਇੱਥੇ।
ਨਵਾਂ ਹੈ।
ਬੱਚੇ
ਆ ਨਵੇਂ ਹੀ ਆ ਸਾਰੇ,
ਆ ਸਾਰੇ ਨਵੇਂ।
ਨਿਕਲੇ ਹੀ ਨਹੀਂ।
ਨਹੀਂ ਨਿਕਲੇ।
ਨਹੀਂ ਕਰ ਗਈ। ਚਲੋ
ਕੱਢੋ ਕੱਢੋ, ਬਾਹਰ ਕੱਢੋ ਇਹਨਾਂ ਨੂੰ, ਬਾਹਰ ਕੱਢੋ, ਬਾਹਰ ਕੱਢੋ। ਚਲੋ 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 ਚਲੋ, ਸ਼ਾਬਾਸ਼, ਚਲੋ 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 ਜੀ, ਚਲੋ ਜੀ, ਚਲੋ ਜੀ।
ਕਰੋ ਲੈਣ।
ਮਿੱਟੀ ਕਹਿੰਦੇ ਵੀ ਇਹ ਫੋਲਦੇ ਆ। ਲੋ ਜੀ, ਅੱਜ ਕੱਢਤੇ ਬਾਹਰ, ਇਹਨਾਂ ਦੀ ਵੀ ਆਜ਼ਾਦੀ ਮੁਬਾਰਕ ਇਹਨਾਂ ਨੂੰ ਵੀ।
ਉਹ ਮਾਹੌਲ ਚੈੱਕ ਕਰੋ
ਉਹ ਉਧਰ ਜਾਓ, ਉਧਰ ਵੇਖੋ ਜਾ ਕੇ, ਵੇਖ ਕਿੱਦਾਂ ਫਿਰਦਾ ਸਾਰਾ ਕੁਝ ਮਾਸ਼ਾਅੱਲਾ।
ਯਾਰਾਂ ਬੇਲੀਆਂ ਕੋ।
ਚਲੋ ਚਲੋ ਚਲੋ, ਰੌਣਕ ਲੱਗ ਗਈ ਵੈਸੇ ਮਾਸ਼ਾਅੱਲਾ ਪੂਰੀ ਡੇਰੇ ਦੇ ਉੱਤੇ ਐਨ ਹੁਣ। ਐਸੀ ਐਸੀ ਮਾਸ਼ਾਅੱਲਾ ਰੌਣਕ ਲੱਗੀ ਨਾ, ਨਜ਼ਾ ਮਜ਼ਾ ਆ ਰਿਹਾ ਵੇਖ ਕੇ ਇਹਨਾਂ ਨੂੰ। ਛੱਡ ਦੇ, ਮਿੱਟੀ ਛੱਡਣ ਚੱਲਾ ਇਹਨਾਂ ਨੂੰ ਹੁਣ। ਬਸ ਠੀਕ ਹੈ, ਇਹਨਾਂ ਨੂੰ ਛੱਡ ਦੇ ਇੱਥੇ ਹੀ। ਉਹ ਯਾਰ ਇਹ ਭੱਜ ਜਾਣੇ ਆ। ਤੇਰਾ ਕੀ ਨਾਮ ਵਸੀਮ? ਆਹੋ, ਮੁੜ ਕੇ ਇਹਨਾਂ ਦੇ ਮਗਰ ਫਿਰਾਂਗੇ ਆਪਾਂ ਸਾਰੀ ਰਾਤ। ਚਲੋ ਠੀਕ ਆ। ਲੋ ਜੀ, ਸੈਮ ਲੱਗ ਪਿਆ ਐਂਬਰ ਨੂੰ ਚਾਰਨ। ਕਹਿੰਦੇ ਵੀ ਖੱਬਲ ਘਾਹ ਖਾਵੇ ਤੇ ਇਹ ਖੱਬਲ ਪਾਉਂਦੇ ਆ ਅੱਜ ਕੱਲ ਅਸੀਂ ਵੱਢ ਕੇ ਪਾਉਂਦੇ ਆ। ਹੈਂ, ਮੀਂਹ ਪਿਆ ਤੇ ਖੱਬਲ ਹੀ ਖੱਬਲ ਹੋਣਾ ਆਲੇ ਦੁਆਲੇ ਹੁਣ।
ਮੀਂਹ ਪੈ।
ਮੱਖੀ ਬਹੁਤ ਤੰਗ ਕਰਦੀ, ਹਟ ਜਾਏਗਾ। ਚਲੋ ਤੇ ਬਾਕੀ ਲਓ ਜੀ, ਅੱਲਾ ਰੱਖੇ ਖੈਰ ਸੁੱਖ। ਅੱਜ ਦਾ ਵਲੌਗ ਜਿਹੜਾ ਆਪਾਂ ਇੱਥੇ ਹੀ ਐਂਡ ਕਰਦੇ ਆਂ। ਤੁਹਾਨੂੰ ਸਾਰੀਆਂ ਚੀਜ਼ਾਂ ਅਪਡੇਟਾਂ ਦੇ ਦਿੱਤੀਆਂ ਇੱਥੇ ਆ ਕੇ, ਤੇ ਸਵੇਰ ਇਨਸ਼ਾਅੱਲਾ ਕਾਫੀ ਜ਼ਿਆਦਾ ਕੰਮ ਆ। ਵਸੀਮ ਨੂੰ ਵੀ ਲਾਉਂਦੇ ਥੋੜਾ ਬੋਲੇ ਤਾਂ ਕਿ ਥੋੜਾ ਐਂਟਰਟੇਨਿੰਗ ਵੀ ਹੋਵੇ। ਤੇ ਉਹਨੂੰ ਹਲੇ ਅਸਲ ਦੇ ਵਿੱਚ ਥੋੜਾ ਸੰਗਦਾ ਵਾ, ਕੈਮਰੇ ਦੇ ਵਿੱਚ ਪਹਿਲੀ ਵਾਰੀ ਆਇਆ ਵਾ। ਉਹ ਦਿਨ ਲਾਸਟ ਟਾਈਮ ਆਇਆ ਸੀ ਜਿੱਦਣ ਮੱਕੀ ਵੱਢਣ, ਉਦੋਂ ਥੋੜਾ ਆਇਆ ਸੀ ਤਾਂ ਕਰਕੇ। ਤੇ ਬਾਕੀ ਇਨਸ਼ਾਅੱਲਾ ਉਹ ਵੀ ਬੋਲੇਗਾ। ਤੇ ਬਾਕੀ ਚਿਸ਼ਤੀ ਨੂੰ ਵੀ ਕਰਾਂਗੇ ਸਵੇਰ ਫੋਨ, ਜਾਂ ਮੈਂ ਰਾਤ ਨੂੰ ਮੈਸੇਜ ਕਰੂੰਗਾ ਵੀ ਆ ਗੇੜਾ ਕੱਢ ਕੇ ਜਾ ਇੱਕ ਵਾਰੀ, ਤੇ ਵਜੂਹਾਤ ਵਜ੍ਹਾ ਸਾਰੀਆਂ ਉਹਦੇ ਮੂੰਹੋਂ ਪੁੱਛਾਂਗੇ, ਮੂੰਹੋਂ ਸੁਣਾਂਗੇ। ਤੇ ਬਾਕੀ ਸਵੇਰ ਕੰਮ ਸ਼ੰਮ ਕਾਫੀ ਜ਼ਿਆਦੇ ਨੇ, ਸੋ ਇਨਸ਼ਾਅੱਲਾ ਮਿਲਦੇ ਹਾਂ ਸਵੇਰ ਨਵੇਂ ਵਲੌਗ ਦੇ ਵਿੱਚ। ਹੁਣ ਆਪਾਂ ਡੇਰੇ ਆ ਗਏ ਹਾਂ, ਹੁਣ ਵੇਖੋ ਧੜਾ ਧੜ ਵਲੌਗ ਆਏਗਾ ਤੇ ਧੜਾ ਧੜ ਕੰਮ ਹੋਣਗੇ, ਕਿਉਂਕਿ ਕੰਮ ਤੁਹਾਨੂੰ ਪਤਾ ਕਾਫੀ ਜ਼ਿਆਦਾ ਹੈ ਪਿੱਛੇ ਇਸ ਟਾਈਮ। ਆ ਮਹੀਨਾ ਆਪਾਂ ਇਨਸ਼ਾਅੱਲਾ ਹੈਵੀ ਕਰਕੇ ਲਾਉਣਾ ਹੈ, ਸੋਹਣਾ ਬੜਾ ਸੈਟਅਪ। ਤੁਹਾਨੂੰ ਕਾਫੀ ਜ਼ਿਆਦਾ ਚੇਂਜ ਨਜ਼ਰ ਆ ਗਿਆ ਹੋਣਾ ਮਾਸ਼ਾਅੱਲਾ ਡੇਰੇ ਦੇ ਵਿੱਚ। ਹੁਣ ਪਹਿਲੇ ਨਾਲੋਂ ਕਾਫੀ ਜ਼ਿਆਦਾ ਸੋਹਣਾ ਵੀ ਹੋ ਗਿਆ, ਚੀਜ਼ਾਂ ਵੀ ਬਰਡਸ ਵਗੈਰਾ ਲੈ ਆਏ ਆਪਾਂ, ਕੁਕੜੀਆਂ ਵਗੈਰਾ ਜ਼ਿਆਦੀਆਂ ਕਰ ਲਈਆਂ। ਸੋ ਜਿੱਦਾਂ ਜਿੱਦਾਂ ਹੁਣ ਟਾਈਮ ਗੁਜ਼ਰੇਗਾ ਤੇ ਹੌਲੀ ਹੌਲੀ ਹੋਰ ਸੋਹਣਾ ਇਨਸ਼ਾਅੱਲਾ ਕਰਦਾ ਚੱਲਾਂਗੇ ਆਪਾਂ। ਤੇ ਬਾਕੀ ਹੁਣ ਸਾਨੂੰ ਦਿਓ ਇਜਾਜ਼ਤਾਂ, ਬਹੁਤ ਸਾਰਾ ਧਿਆਨ ਰੱਖਣਾ, ਬਹੁਤ ਸਾਰਾ ਖਿਆਲ ਰੱਖਣਾ ਆਪਦਾ, ਦੁਆਵਾਂ 'ਚ ਸਾਨੂੰ ਯਾਦ ਰੱਖਣਾ ਵਾ। ਮਿਲਦੇ ਹਾਂ ਸਵੇਰ ਨਵੇਂ ਵਲੌਗ ਦੇ ਵਿੱਚ। ਰੱਬ ਰਾਖਾ।